ਕਿੰਨੇ ਦਿਨ ਰਹੇ ਉਦੋਂ ਕਿੱਥੇ ਸੀਗੇ ਤੂੰ ਆਏ ਤੁਸੀਂ ਜਲੰਧਰ ਸੀਗੇ ਅੱਛਾ ਮੈਂ ਜਲੰਧਰ ਪਹੁੰਚੇ ਹਾਂ ਕੀ ਕਹਿਣਾ ਚਾਹੁੰਦੇ ਦੇਖੋ ਅੱਜ ਜਲੰਧਰ ਵਿਖੇ ਸਾਰੇ ਵਲੰਟੀਅਰਸ ਦਾ ਵਰਕਰਸ ਦਾ ਸਾਰੇ ਆਮ ਆਦਮੀ ਪਾਰਟੀ ਦੀ ਟੀਮ ਦਾ ਧੰਨਵਾਦ ਕਰਨ ਆਏ ਆ ਤੇ ਜਿਨ੍ਹਾਂ ਨੇ ਇਲੈਕਸ਼ਨ ਆਪਣੇ ਆਪ ਮੁਹਾਰੀ ਲੜੀ ਆ ਅੱਗੇ ਹੋ ਕੇ ਇਲੈਕਸ਼ਨ ਲੜੀ ਆ ਸੋ ਸਾਰੇ ਅੱਜ ਹਲਕੇ ਦਾ ਧੰਨਵਾਦ ਕਰਨ ਲਈ ਆ ਰਹੇ ਹਾਂ ਵਿਚਰ ਰਹੇ ਹਾਂ ਲੋਕਾਂ ਦੇ ਵਿੱਚ ਸੀਐਮ ਸਾਹਿਬ ਵੀ ਜਲੰਧਰ ਨੇ ਇਹ ਕੀ ਲੱਗਦਾ ਪਿਆ ਕਹਿੰਦੇ ਨੇ ਕਿ ਜਿਹੜੀਆਂ ਛੋਣਾ ਨੇ ਹੁਣ ਨਗਰ ਨਿਗਮ ਦੀਆਂ ਉਹਨੂੰ ਲੈ ਕੇ ਰਣਨੀਤੀ ਤਿਆਰ ਕੀਤੀ ਜਾ ਸਕਦੀ ਹੈ ਫਿਊਚਰ ਕਿਵੇਂ ਦੇਖਦੇ ਹੋ ਕਿ ਕੁਝ ਜਜੜਾ ਮਤਲਬ ਡਿਸਕਸ ਕੀਤਾ ਜਾ ਸਕਦਾ ਦੇਖੋ ਪਹਿਲਾਂ ਸਭ ਤੋਂ ਵੱਡਾ ਵਾਦਾ ਸੀਐਮ ਸਾਹਿਬ ਨੇ ਕਰਿਆ ਸੀ ਕਿ ਜਲੰਧਰ ਦੇ ਵਿੱਚ ਵਿਚਰਦੇ ਰਹਿਣਗੇ ਪਰਿਵਾਰ ਵਿਚਰਦਾ ਰਹੂਗਾ ਸੀਐਮ ਸਾਹਿਬ ਆਪ ਵਿਚਰਦੇ ਰਹਿਣਗੇ ਸੋ ਸਵਾਦੇ ਨੂੰ ਅੱਜ ਪੂਰਾ ਕਰ ਰਹੇ ਨੇ ਕੱਲ ਤੋਂ ਸੀਐਮ ਸਾਹਿਬ ਜਲੰਧਰ 'ਚ ਨੇ ਅੱਜ ਵੀ ਜਲੰਧਰ 'ਚ ਆਪਣੀ ਡਿਊਟੀ ਨਿਭਾ ਰਹੇ ਨੇ ਸੋ ਲੋਕਾਂ ਨੂੰ ਮਿਲ ਰਹੇ ਨੇ ਲੋਕਾਂ ਦੇ ਕੰਮ ਕਰ ਰਹੇ ਨੇ ਬਾਕੀ ਅੱਗੇ ਜਿਹੜੇ ਇਲੈਕਸ਼ਨਸ ਨੇ ਉਹ ਵੀ ਵਧੀਆ ਹੀ ਹੋਣਗੇ ਪਾਰਟੀ ਪੂਰੀ ਤਿਆਰ ਹੈ ਜੀ ਡਟੇ ਹੋયા ਤੇ ਜ਼ਰੂਰ ਜਿੱਤ ਹੋਊਗੀ ਜੀ ਜਲੰਧਰ ਬਾਰੇ ਤੁਹਾਨੂੰ ਅੱਜ ਇਹ ਗੱਲ ਕਹੀ ਗਈ ਕਿ ਇਸੇ ਕਹਿੰਦੇ ਕਿ ਆਮ ਆਦਮੀ ਪਾਰਟੀ ਦਾ ਹੀ ਮੇਅਰ ਅਸੀਂ ਜਲੰਧਰ ਵਿੱਚ ਬਣਾਵਾਂਗੇ ਕੀ ਲੱਗਦਾ ਕਿ ਇਹ ਸੁਪਨਾ ਪੂਰਾ ਬਿਲਕੁਲ ਜੀ ਸੁਪਨਾ ਨਹੀਂ ਹਕੀਕਤ ਹੋਊਗੀ ਜੀ ਜ਼ਰੂਰ ਪੂਰਾ ਹੋਊਗਾ ਤੇ ਆਪਣੇ ਮੇਅਰ ਹਰ ਮੈਨੂੰ ਲੱਗਦਾ ਸਿਰਫ ਜਲੰਧਰ ਚ ਨਹੀਂ ਜਿੱਥੇ-ਜਿੱਥੇ ਵੀ ਇਲੈਕਸ਼ਨਸ ਨੇ ਸਾਰੀ ਜਗ੍ਹਾ ਤੇ ਆਮ ਆਦਮੀ ਪਾਰਟੀ ਦੇ ਮੇਅਰ ਬਣਨਗੇ ਪੂਰਾ